ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। YouTube channel advocate Gursewak Singh Sihal ਅੱਜ ਫਿਰ ਇੱਕ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਜਿਵੇਂ ਕਿ ਦੋਸਤੋ, ਤੁਸੀਂ ਦੇਖ ਹੀ ਰਹੇ ਹੋ, ਅੱਜ ਦੀ ਇਸ ਵੀਡੀਓ ਦਾ ਜਿਹੜਾ ਟੌਪਿਕ ਹੈ ਸਾਡਾ ਕਿ ਜਿਹੜਾ ਬੈਂਕ ਚੈੱਕ ਹੁੰਦਾ ਹੈ, ਉਸ ਦੇ ਪਿੱਛੇ ਸਿਗਨੇਚਰ ਕਰਨੇ ਕਦੋਂ ਜ਼ਰੂਰੀ ਹੁੰਦੇ ਨੇ। ਜਿਹੜੇ ਸਾਈਨ ਹੁੰਦੇ ਨੇ, ਦਸਤਖਤ ਹੁੰਦੇ ਨੇ, ਉਹ ਬੈਂਕ ਚੈੱਕ ਦੀ ਬੈਕ ਸਾਈਡ ਕਰਨੇ ਕਦੋਂ ਜ਼ਰੂਰੀ ਹੁੰਦੇ ਨੇ? ਕਿਉਂਕਿ ਕਈ ਵਾਰੀ ਜਦੋਂ ਅਸੀਂ ਬੈਂਕ ਦੇ ਵਿੱਚ ਜਾਂਦੇ ਹਾਂ ਤਾਂ ਬੈਂਕ ਵਾਲੇ ਸਾਨੂੰ ਇਹ ਕਹਿ ਦਿੰਦੇ ਨੇ ਕਿ ਚੈੱਕ ਦੀ ਬੈਕ ਸਾਈਡ ਦੋ ਸਿਗਨੇਚਰ ਕਰ ਦਿਓ ਜੀ। ਫਿਰ ਅਸੀਂ ਕਰ ਦਿੰਦੇ ਹਾਂ, ਉਸ ਤੋਂ ਬਾਅਦ ਫਿਰ ਸਾਨੂੰ ਪੈਸੇ ਮਿਲ ਜਾਂਦੇ ਨੇ, cash ਮਿਲ ਜਾਂਦਾ ਹੈ। ਇਹ ਚੈੱਕ ਦੀ ਫੋਟੋ ਲਗਾਈ ਹੈ ਜੀ। ਚੈੱਕ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿੱਥੇ ਕੀ ਲਿਖਿਆ ਹੁੰਦਾ ਹੈ, ਕੀ ਭਰਨਾ ਹੁੰਦਾ ਹੈ। ਫਿਰ ਵੀ ਵੈਸੇ ਅਸੀਂ ਸਮਝਣ ਦੇ ਲਈ ਇੱਕ ਵਾਰੀ ਚੈੱਕ ਨੂੰ ਭਰ ਕੇ ਦੇਖ ਲਾਂਗੇ। ਤੇ ਸਾਈਡ ਤੇ ਅਸੀਂ ਜਿਹੜਾ ਇੱਧਰ ਲਿਖਿਆ ਹੋਇਆ ਹੈ Bearer cheque, ਇਹ ਕੀ ਹੁੰਦਾ, ਇਸ ਦੀ ਵਰਤੋਂ ਕਦੋਂ ਹੁੰਦੀ ਹੈ, ਇਹਦੇ ਨਾਲ ਸੰਬੰਧਿਤ ਜਿਹੜੇ ਨਿਯਮ ਨੇ ਉਹ ਕੀ ਨੇ। ਇੱਕ order cheque ਹੁੰਦਾ ਹੈ, ਇਸ ਦਾ ਕੀ ਮਤਲਬ ਹੈ? ਇੱਕ crossed cheque ਹੁੰਦਾ ਹੈ, ਇਸ ਦਾ ਕੀ ਮਤਲਬ ਹੈ? ਜਿਵੇਂ ਕਈ ਵਾਰੀ ਬੈਂਕ ਚੈੱਕ ਦੀ ਇੱਕ ਸਾਈਡ ਤੇ ਦੋ ਲਾਈਨਾਂ ਜਿਹੀਆਂ ਖਿੱਚ ਦਿੱਤੀਆਂ ਜਾਂਦੀਆਂ ਨੇ, ਕ੍ਰੋਸ ਕਰ ਦਿੱਤਾ ਜਾਂਦਾ ਹੈ, ਉਸ ਦਾ ਕੀ ਮਤਲਬ ਹੈ, ਕਿਉਂ ਖਿੱਚੀਆਂ ਜਾਂਦੀਆਂ ਨੇ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਆਪਾਂ ਬੈਂਕ ਚੈੱਕ ਦੇਖ ਲਈਏ। ਜਿਵੇਂ ਕਿ ਦੋਸਤੋ, ਇਹ ਇੱਕ ਬੈਂਕ ਚੈੱਕ ਹੈਗਾ। ਵੈਸੇ ਤਾਂ ਤੁਸੀਂ ਸਾਰਿਆਂ ਨੇ ਲਗਭਗ ਬੈਂਕ ਚੈੱਕ ਦੇਖਿਆ ਹੈਗਾ ਤੇ ਬੈਂਕ ਚੈੱਕ ਤੁਸੀਂ ਭਰਿਆ ਵੀ ਹੋਣਾ ਕਿ ਕਿੱਥੇ ਕੀ ਲਿਖਿਆ ਹੁੰਦਾ, ਕੀ ਭਰਿਆ ਹੁੰਦਾ। ਇਸ ਜਗ੍ਹਾ ਦੇ ਵਿੱਚ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਸ ਦੇ ਨਾਮ ਤੇ ਚੈੱਕ ਇਸ਼ੂ ਕੀਤਾ ਜਾਂਦਾ ਹੈ, ਜਿਸ ਨੂੰ ਚੈੱਕ ਦਿੱਤਾ ਜਾਂਦਾ ਹੈ, ਜਿਸ ਦੇ ਵੱਲੋਂ ਦਿੱਤਾ ਜਾਂਦਾ ਹੈ, ਜਿਵੇਂ ਇੱਥੇ ਸਿਗਨੇਚਰ ਵਾਲੀ ਜਗ੍ਹਾ ਬਣੀ ਹੋਈ ਹੁੰਦੀ ਹੈ, ਨਾਮ ਲਿਖਿਆ ਹੁੰਦਾ ਹੈ, ਫਿਰ ਸਾਈਨ ਹੋ ਜਾਂਦੇ ਨੇ ਇੱਥੇ। ਜਿਹੜਾ ਚੈੱਕ ਦੇ ਰਿਹਾ ਹੁੰਦਾ, ਜਿਸ ਦਾ ਚੈੱਕ ਹੁੰਦਾ, ਜਿਸ ਨੂੰ ਦਿੱਤਾ ਜਾਂਦਾ ਹੈ, ਉਸ ਦਾ ਨਾਮ ਇੱਥੇ ਇੱਥੇ ਮੰਨ ਲਓ ਬੀ ਆਪਾਂ ਨਾਮ ਲੈ ਲਈਏ ਇੱਕ, ਕਿ ਬੀ ਹੈ ਇੱਕ ਵਿਅਕਤੀ ਹੈ, ਉਸ ਨੂੰ ਚੈੱਕ ਦਿੱਤਾ ਗਿਆ ਤੇ ਏ ਵੱਲੋਂ ਦਿੱਤਾ ਗਿਆ, ਠੀਕ ਹੈ ਜੀ। ਤੇ ਇੱਥੇ ਅੰਕਾਂ ਦੇ ਵਿੱਚ ਅਮਾਊਂਟ ਭਰੀ ਜਾਂਦੀ ਹੈ, ਜਿਵੇਂ ਕਿ ਮੰਨ ਲਓ ਆਪਾਂ ਨੇ ਭਰ ਲਿਆ ਜੀ ਇੱਥੇ ਦਸ ਹਜ਼ਾਰ, ਠੀਕ ਹੈ ਜੀ। ਤੇ ਇੱਥੇ ਸ਼ਬਦਾਂ ਦੇ ਵਿੱਚ ਭਰੀ ਜਾਂਦੀ ਹੈਗੀ, ਜਿਵੇਂ ਕਿ ਆਪਾਂ ਦਸ ਹਜ਼ਾਰ ਓਨਲੀ ਵਗੈਰਾ ਲਿਖ ਦਿੰਦੇ ਹਾਂ। ਇੱਥੇ ਅਕਾਊਂਟ ਨੰਬਰ ਲਿਖਿਆ ਹੋਇਆ ਹੁੰਦਾ, ਠੀਕ ਹੈ ਜੀ। ਇਸ ਤਰ੍ਹਾਂ ਦਾ ਇਹ ਚੈੱਕ ਹੁੰਦਾ। ਇੱਕ ਜਿਹੜਾ ਮੈਂ ਤੁਹਾਨੂੰ ਸ਼ਬਦ ਦਿਖਾਉਣਾ ਸੀ, ਵਰਡ ਦਿਖਾਉਣਾ ਸੀ ਚੈੱਕ ਦੇ ਵਿੱਚ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੇ ਸ਼ਾਇਦ ਤੁਸੀਂ ਦੇਖ ਪਾ ਰਹੇ ਹੋਵੋਗੇ ਬੀਅਰਰ, ਜਿਵੇਂ ਕਿ ਅਸੀਂ ਪਹਿਲਾਂ ਦੇਖਿਆ ਕਿ bearer cheque ਕੀ ਹੁੰਦਾ ਹੈ, ਇਸ ਦਾ ਮਤਲਬ ਕੀ ਹੈ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਚੈੱਕ ਆਪਾਂ ਹੋਰ ਦੇਖ ਲਈਏ। ਇਹ H D F C bank ਦਾ ਚੈੱਕ ਸੀਗਾ। ਇੱਕ ਚੈੱਕ ਜਿਹੜਾ ਸਟੇਟ ਬੈਂਕ ਆਫ ਇੰਡੀਆ ਦਾ, ਇਹ ਅਸੀਂ ਦੇਖ ਰਹੇ ਹਾਂਗੇ, ਠੀਕ ਹੈ ਜੀ। ਇਸ ਦੇ ਵਿੱਚ ਵੀ ਜਿਵੇਂ ਅਸੀਂ ਦੇਖ ਹੀ ਰਹੇ ਹਾਂਗੇ ਕਿ ਲਗਭਗ cheque ਸੇਮ ਹੀ ਹੁੰਦੇ ਨੇਗੇ ਜਿਹੜੇ ਬੈਂਕਾਂ ਦੇ ਹੁੰਦੇ ਨੇ। ਇੱਥੇ ਜਿਸ ਦੇ ਨਾਮ ਤੇ cheque ਦਿੱਤਾ ਜਾਂਦਾ, ਜਿਸ ਨੂੰ ਜਾਰੀ ਕੀਤਾ ਜਾਂਦਾ, ਇੱਥੇ ਸ਼ਬਦਾਂ ਦੇ ਵਿੱਚ ਜਿਹੜੀ ਅਮਾਊਂਟ ਹੈ, ਪੈਸੇ ਨੇ ਜਿਹੜੇ ਭਰੇ ਜਾਂਦੇ ਨੇ ਰੁਪਏ, ਇੱਥੇ ਅੰਕਾਂ ਦੇ ਵਿੱਚ ਭਰੇ ਜਾਂਦੇ ਨੇਗੇ ਅਤੇ ਇੱਥੇ ਅਕਾਊਂਟ ਨੰਬਰ ਦਿੱਤਾ ਹੋਇਆ ਹੁੰਦਾ, ਠੀਕ ਹੈ ਜੀ। ਇੱਥੇ ਫਿਰ ਜਿਸ ਦਾ cheque ਹੁੰਦਾ, ਜਿਸ ਦੇ ਵੱਲੋਂ ਦਿੱਤਾ ਜਾਂਦਾ, ਉਹਦੇ ਸਿਗਨੇਚਰ ਹੁੰਦੇ ਨੇ। ਪਰ ਇਸ cheque ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਸੀ ਇਹ ਵਰਡ, ਜਿਵੇਂ ਪਹਿਲੇ cheque ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀਗਾ ਬੀਅਰਰ, ਇਸ ਦੇ ਵਿੱਚ ਹੈਗਾ ਜੀ ਆਰਡਰ। ਅਸੀਂ ਲਿਖਿਆ ਸੀ Bearer cheque ਕੀ ਹੁੰਦਾ ਹੈ, order cheque ਕੀ ਹੁੰਦਾ ਹੈ, crossed cheque ਕੀ ਹੁੰਦਾ ਹੈ। Crossed cheque ਜਿਵੇਂ ਅਸੀਂ ਗੱਲ ਕੀਤੀ ਸੀ ਕਿ ਸਾਈਡ ਤੇ ਦੋ ਲਾਈਨਾਂ ਜਿਹੀਆਂ ਖਿੱਚ ਦਿੱਤੀਆਂ ਜਾਂਦੀਆਂ ਨੇ, ਉਹ crossed cheque ਹੁੰਦਾ ਹੈ। ਇਹਨਾਂ ਦਾ ਮਤਲਬ ਕੀ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਦੋਸਤੋ, ਜਿਹੜਾ Bearer cheque ਹੁੰਦਾ, ਜਿਹੜੀ ਅਸੀਂ ਗੱਲ ਕਰ ਰਹੇ ਸੀਗੇ Bearer cheque ਦੀ, ਪਹਿਲਾਂ ਤਾਂ ਅਸੀਂ ਉਹ ਦੇਖ ਲਈਏ ਕਿ ਕੀ ਹੁੰਦਾ ਹੈਗਾ। ਜਿਵੇਂ ਕਿ ਅਸੀਂ ਵਰਡ ਲਿਖਿਆ ਹੋਇਆ ਸੀਗਾ ਇਹ, ਠੀਕ ਹੈ ਜੀ। ਜਿਵੇਂ ਇੱਥੇ ਆਰਡਰ ਲਿਖਿਆ ਹੋਇਆ ਇਸ ਜਗ੍ਹਾ ਤੇ, ਜੇ ਇਸ ਜਗ੍ਹਾ ਤੇ ਬੀਅਰਰ ਲਿਖਿਆ ਹੋਵੇ ਤਾਂ ਉਸ cheque ਦਾ ਮਤਲਬ ਕੀ ਹੈ? ਜਦੋਂ ਇੱਕ ਵਿਅਕਤੀ ਵੱਲੋਂ, ਮੰਨ ਲਓ ਏ ਵਿਅਕਤੀ ਨੇ ਬੀ ਵਿਅਕਤੀ ਨੂੰ cheque ਦੇਤਾ, ਠੀਕ ਹੈ ਜੀ। ਇੱਥੇ ਜੇ ਬੀਅਰਰ ਲਿਖਿਆ ਹੋਇਆ ਇਸ ਜਗ੍ਹਾ ਤੇ ਤਾਂ ਅਮਾਊਂਟ ਵਗੈਰਾ ਭਰਤੀ, ਮਿਤੀ ਭਰਤੀ, ਤਰੀਕ ਇੱਥੇ ਭਰੀ ਜਾਂਦੀ ਹੈ, ਸਾਰਾ ਕੁਝ ਹੋ ਗਿਆ ਜੀ। ਫਿਰ ਏ ਵਿਅਕਤੀ ਨੇ ਬੀ ਨੂੰ cheque ਦਿੱਤਾ, ਬੀ ਉਸ cheque ਨੂੰ ਲੈ ਕੇ ਬੈਂਕ ਦੇ ਵਿੱਚ ਚਲਾ ਗਿਆ। ਤਾਂ Bearer cheque ਦਾ ਮਤਲਬ ਇਹ ਹੈ ਕਿ ਜਿਹੜੇ ਵਿਅਕਤੀ ਕੋਲੇ cheque ਹੈਗਾ ਉਸੇ ਨੂੰ ਪੈਸੇ ਦਿੱਤੇ ਜਾਣ, ਉਸੇ ਨੂੰ cash ਦਿੱਤਾ ਜਾਵੇ, ਨਕਦੀ ਦਿੱਤੀ ਜਾਵੇ ਬੈਂਕ ਵੱਲੋਂ। ਜਿਹੜਾ ਧਾਰਕ ਹੈ cheque ਦਾ, ਬੀਅਰ ਮੀਨਜ਼ ਧਾਰਕ। ਮੰਨ ਲਓ ਏ ਦਾ cheque ਹੈ, ਇਹ cheque ਜਿਹੜਾ ਗੁੰਮ ਹੋ ਗਿਆ, ਕਿਤੇ ਡਿੱਗ ਗਿਆ, ਰਹਿ ਗਿਆ, ਭੁੱਲ ਗਿਆ, ਕਿਸੇ ਨੇ ਚੱਕ ਲਿਆ, ਉਠਾ ਲਿਆ ਜਾਂ ਕਿਸੇ ਨੇ ਚੋਰੀ ਕਰ ਲਿਆ, ਤਾਂ ਜਿਹੜੇ ਵਿਅਕਤੀ ਕੋਲੇ bank cheque ਹੈਗਾ, ਜੇ ਉਹ ਉਸ cheque ਨੂੰ ਬੈਂਕ ਦੇ ਵਿੱਚ ਲੈ ਕੇ ਚਲਾ ਗਿਆ ਤਾਂ ਬੈਂਕ ਉਸ ਨੂੰ ਪੈਸੇ ਦੇ ਦੂਗਾ। Bearer cheque ਦੀ ਅਸੀਂ ਗੱਲ ਕਰ ਰਹੇ ਹਾਂ। ਕਈ ਵਾਰੀ ਬੈਂਕ ਵਾਲੇ ਕਹਿੰਦੇ ਨੇ ਕਿ ਪਿੱਛੇ ਜੀ ਸਾਈਨ ਕਰ ਦਿਓ, ਦੋ ਸਾਈਨ। ਉਹ ਸਾਈਨ ਤਾਂ ਕਰਵਾ ਲੈਂਦੇ ਨੇ ਆਪਣੀ ਸਿਕਿਉਰਿਟੀ ਦੇ ਲਈ, ਤਾਂ ਕਿ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਨਾ ਕੋਈ ਰਹੇ, ਵੀ ਉਹ ਕੋਈ ਰਿਸਪੋਂਸੀਬਲ ਨਾ ਹੋਣ ਜੇ ਕਿਸੇ ਗਲਤ ਵਿਅਕਤੀ ਕੋਲੇ ਪੈਸੇ ਚਲੇ ਜਾਣ। Bearer cheque ਹੈ ਜੇ, ਤਾਂ ਉਹ ਜ਼ਿੰਮੇਵਾਰੀ ਫਿਰ ਏ ਦੀ ਹੋਊਗੀ ਸਾਰੀ ਕਿ ਉਸਨੇ cheque ਜਾਰੀ ਕੀਤਾ, Bearer cheque ਹੈ।
ਮੈਨੂੰ ਲੱਗਦਾ ਇਹ ਗੱਲ ਕਲੀਅਰ ਹੋ ਗਈ। ਜਿਹਦੇ ਕੋਲੇ cheque ਹੈਗਾ, ਉਸੇ ਨੂੰ ਬੈਂਕ ਪੈਸੇ ਦੇ ਦੂਗਾ, ਭਾਵੇਂ ਕੋਈ ਵੀ ਵਿਅਕਤੀ ਹੈ। ਪਰ ਜੇ ਬੈਂਕ ਨੂੰ ਕੁਝ ਡਾਊਟ ਲੱਗਦਾ, ਕੋਈ ਵੱਡੀ ਅਮਾਊਂਟ ਹੈ, ਵੱਡੀ ਰਕਮ ਹੈ, ਤਾਂ ਬੈਂਕ ਆਪਣੀ ਤਸੱਲੀ ਦੇ ਲਈ ਉਸ ਵਿਅਕਤੀ ਦਾ I card ਵੀ ਲੈ ਸਕਦਾ ਹੈ, ਕੋਈ ਪਹਿਚਾਣ ਪੱਤਰ ਲੈ ਕੇ ਵੀ ਰੱਖ ਸਕਦਾ। ਇਸ ਤਰ੍ਹਾਂ ਵੀ ਹੋ ਸਕਦਾ। ਵੈਸੇ ਇਸ ਦਾ ਮਤਲਬ ਇਹੀ ਹੈ ਕਿ ਜਿਹੜੇ ਵਿਅਕਤੀ ਕੋਲੇ cheque ਹੈ, ਬੈਂਕ ਉਸੇ ਨੂੰ ਪੈਸੇ ਦੇ ਦੂਗਾ। ਬੈਂਕ ਨੇ ਨਹੀਂ ਪੁੱਛਣਾ ਕੌਣ ਹੈ, ਕਿੱਥੋਂ ਹੈ, ਕੀ ਹੈ, ਗੱਲਬਾਤ ਹੈ। ਉਹਨੇ ਤਾਂ ਸਿਰਫ ਬੈਂਕ ਨੇ ਤਾਂ ਸਿਗਨੇਚਰ ਨੇ ਜਿਹੜੇ ਉਹ ਮੈਚ ਕਰਨੇ ਨੇਗੇ। ਜੇ ਸਿਗਨੇਚਰ ਮੈਚ ਹੋ ਗਏ ਤਾਂ ਪੈਸੇ ਉਹਨੂੰ ਦੇ ਦਿੱਤੇ ਜਾਣਗੇ, ਜੇ ਅਕਾਊਂਟ ਦੇ ਵਿੱਚ ਪੈਸੇ ਹੈਗੇ ਨੇ, cheque bounce ਨਹੀਂ ਹੋਊਗਾ। ਠੀਕ ਹੈ ਜੀ। ਬਾਕੀ ਸਾਰਾ ਕੁਝ ਸਹੀ ਭਰਿਆ ਹੋਇਆ, ਬੈਂਕ cheque ਇਸ਼ੂ ਮਤਲਬ ਉਹ cash ਕਰ ਦੂਗਾ। ਹੁਣ ਅਸੀਂ ਗੱਲ ਕਰਨੀ ਹੈ ਜਿਹੜੀ, ਜਿਵੇਂ ਇਹ ਤਾਂ ਹੈਗਾ ਸੀਗਾ, ਅਸੀਂ ਬੀਅਰ ਦੀ ਗੱਲ ਕੀਤੀ ਹੈਗੀ। ਹੁਣ ਜੇ ਮੰਨ ਲਓ order cheque ਹੈਗਾ, O R D E R, order cheque ਕੀ ਹੁੰਦਾ ਜੀ? ਮੰਨ ਲਓ ਇੱਥੇ ਜਿਹੜਾ A ਵਿਅਕਤੀ ਹੈ, ਇਸਨੇ B ਨੂੰ cheque ਦਿੱਤਾ, ਠੀਕ ਹੈ ਜੀ, ਤੇ ਬਾਕੀ ਸਾਰਾ cheque ਸਹੀ ਭਰਤਾ। ਇਸ ਦਾ ਮਤਲਬ ਇਹ ਹੈ ਕਿ ਸਿਰਫ B ਨੂੰ ਹੀ ਪੈਸੇ ਦਿੱਤੇ ਜਾਣ। ਜਿਹੜਾ ਵਿਅਕਤੀ, ਜਿਸ ਵਿਅਕਤੀ ਦਾ ਇੱਥੇ ਨਾਮ ਲਿਖਿਆ ਗਿਆ ਹੈ, ਸਿਰਫ ਉਸੇ ਵਿਅਕਤੀ ਨੂੰ ਹੀ ਪੈਸੇ ਦਿੱਤੇ ਜਾਣ ਤਸੱਲੀ ਕਰਕੇ। ਜੇ ਕੋਈ ਹੋਰ ਵਿਅਕਤੀ ਬੈਂਕ ਦੇ ਵਿੱਚ cheque ਲੈ ਗਿਆ, ਉਸ ਨੂੰ ਪੈਸੇ ਨਾ ਦਿੱਤੇ ਜਾਣ। ਇਸ ਦਾ I D proof ਵਗੈਰਾ ਚੈੱਕ ਕੀਤਾ ਜਾ ਸਕਦਾ ਹੈਗਾ। ਠੀਕ ਹੈ ਜੀ। ਪਹਿਚਾਣ ਪੱਤਰ ਮੰਗਿਆ ਜਾ ਸਕਦਾ ਹੈ ਕਿ ਤੁਸੀਂ ਕੌਣ ਹੋ, ਕਿੱਥੋਂ ਹੋ। ਤਸੱਲੀ ਕਰਕੇ ਬੈਂਕ ਇਸ ਨੂੰ ਪੈਸੇ ਦੇ ਦੂਗਾ ਜਾਂ ਇਸ ਦੇ ਖਾਤੇ 'ਚ ਟਰਾਂਸਫਰ ਕਰ ਦੂਗਾ ਇਸ ਦੀ ਇੱਛਾ ਦੇ ਅਨੁਸਾਰ, ਜਾਂ ਇਸ ਨੂੰ cash ਦੇ ਦਿੱਤਾ ਜਾਊਗਾ। order cheque ਦਾ ਮਤਲਬ ਇਹ ਹੈ ਕਿ A ਨੇ ਆਰਡਰ ਕੀਤਾ ਕਿ ਸਿਰਫ B ਨੂੰ ਹੀ ਦਿੱਤੇ ਜਾਣ, ਹੋਰ ਕਿਸੇ ਨੂੰ ਨਾ ਦਿੱਤੇ ਜਾਣ। ਬੀਅਰ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਜਿਹੜੇ ਵਿਅਕਤੀ ਕੋਲੇ cheque ਹੈਗਾ ਉਸ ਨੂੰ ਦਿੱਤੇ ਜਾਣ, ਭਾਵੇਂ ਕੋਈ ਹੋਰ ਵਿਅਕਤੀ cheque ਨੂੰ ਲੈ ਜੇ ਬੈਂਕ ਦੇ ਵਿੱਚ। ਠੀਕ ਹੈ ਜੀ। ਤੇ ਹੁਣ ਅਸੀਂ ਗੱਲ ਕਰਦੇ ਹਾਂ ਕ੍ਰੋਸ ਵਾਲੇ cheque ਦੀ, ਜਿਹੜਾ crossed cheque ਅਸੀਂ ਕਿਹਾ ਸੀਗਾ ਸਾਈਡ ਤੇ ਦੋ ਲਾਈਨਾਂ ਖਿੱਚ ਦਿੰਦੇ ਨੇ। ਇਸ ਇਹ ਵੈਸੇ ਤਾਂ ਜਿਹੜਾ ਇਹ cheque ਹੁੰਦਾ, ਇਸ ਨੂੰ ਸਭ ਤੋਂ ਸੁਰੱਖਿਅਤ cheque ਮੰਨਿਆ ਜਾਂਦਾ ਹੈ ਕਿ ਇਸ ਦੇ ਵਿੱਚ ਕੋਈ ਰਿਸਕ ਨਹੀਂ, ਕੋਈ ਖਤਰਾ ਨਹੀਂ। ਜਿਸ ਜਿਵੇਂ ਅਸੀਂ B ਇੱਥੇ ਮੰਨਿਆ ਕਿ A ਨੇ B ਨੂੰ cheque ਦਿੱਤਾ, ਬਾਕੀ ਸਾਰਾ cheque ਠੀਕ ਭਰਿਆ ਹੋਇਆ, ਤਾਂ ਫਿਰ ਕੀ ਹੈ, ਸਿਰਫ ਇਸ ਦੇ ਖਾਤੇ ਵਿੱਚ ਹੀ ਪੈਸੇ ਟਰਾਂਸਫਰ ਕੀਤੇ ਜਾਣਗੇ, ਉਸ ਨੂੰ cash ਨਹੀਂ ਦਿੱਤਾ ਜਾਊਗਾ। ਇਸ ਕ੍ਰੋਸ ਦਾ ਮਤਲਬ ਇਹ ਹੈ। ਤੇ ਦੂਜੀ ਗੱਲ ਕਿ ਉਸੇ ਬੈਂਕ ਦੇ ਵਿੱਚ ਹੀ ਜਾਣਾ ਪਏਗਾ ਜਿਸ ਬੈਂਕ ਦਾ cheque ਹੈਗਾ। ਠੀਕ ਹੈ ਜੀ। ਤੇ ਮੇਰੀ ਜਾਣਕਾਰੀ ਦੇ ਮੁਤਾਬਕ ਜੋ ਮੈਨੂੰ ਜਾਣਕਾਰੀ ਮਿਲੀ ਇਹ ਸੀਗੀ, ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਬੈਂਕ ਦੀ ਬੈਂਕ cheque ਦੀ ਬੈਕ ਸਾਈਡ ਸਿਗਨੇਚਰ ਕਿਉਂ ਕੀਤੇ ਜਾਂਦੇ ਨੇ। ਬੈਂਕ ਵਾਲੇ ਆਪਣੇ ਆਪ ਨੂੰ ਸੁਰੱਖਿਅਤ ਕਰ ਲੈਂਦੇ ਨੇ ਕਿ ਅਸੀਂ ਜੀ cash ਕਰਤਾ cheque ਹੈ ਇਹ ਜਿਹੜਾ, ਨਕਦੀ ਦੇਤੀ। ਤੇ order cheque ਦੀ ਅਸੀਂ ਗੱਲ ਕੀਤੀ ਹੈ ਕਿ ਜਿਸ ਦੇ ਨਾਮ ਤੇ cheque ਜਾਰੀ ਹੋਇਆ, ਜਿਸ ਦਾ ਨਾਮ ਲਿਖਿਆ ਗਿਆ, cheque ਵਾਲੇ ਵਿਅਕਤੀ ਵੱਲੋਂ ਜਿਸ ਨੂੰ ਆਰਡਰ ਕੀਤਾ ਗਿਆ ਕਿ ਸਿਰਫ ਇਸ ਵਿਅਕਤੀ ਨੂੰ ਹੀ ਦਿੱਤੇ ਜਾਣ। ਠੀਕ ਹੈ ਜੀ, ਬੈਂਕ ਨੂੰ ਆਰਡਰ ਕੀਤਾ ਗਿਆ ਕਿ ਫਲਾਣੇ ਵਿਅਕਤੀ ਨੂੰ ਹੀ ਦਿੱਤੇ ਜਾਣ, ਹੋਰ ਕਿਸੇ ਨੂੰ ਨਹੀਂ। ਤੇ ਕ੍ਰੋਸਡ ਚੈੱਕ ਦਾ ਮਤਲਬ ਕਿ ਉਸ ਦੇ ਖਾਤੇ ਵਿੱਚ ਹੀ ਟ੍ਰਾਂਸਫਰ ਕੀਤੇ ਜਾਣ, cash ਨਾ ਦਿੱਤਾ ਜਾਵੇ। ਤੇ ਮੈਨੂੰ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ ਤੇ ਤੁਹਾਨੂੰ ਸਮਝ ਵੀ ਆ ਗਿਆ ਹੋਵੇਗਾ। ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਤਾਂ ਜੋ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋ ਸਕੇ। ਇਹੀ ਬੇਨਤੀ ਸੀ, ਇਹ ਜਾਣਕਾਰੀ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।